ਮੈਂ ਸੁਖਬੀ ਰੇਖ ਸਿੰਘ ਨਾਮਤਰਪੰਦੇ ਮੁਖ ਸੇਵਾਦਾਰ ਅਸੀਂ ਵਰਤਮਾਨ ਨਾਮਤਰਪੰਦੇ ਮੁਖੀ ਸ੍ਰੀ ਸਤੂ ਜੀ ਦਲੀਪ ਸਿੰਘ ਦੇ ਹੁਕਮ ਅਨੁਸਾਰ ਅੱਜ ਇੱਥੇ ਸ਼ਰਮਣੀ ਕਮੇਟੀ ਦੇ ਸੂਚਨਾ ਕੇਂਦਰ ਵਿੱਚ ਆਏ ਸਾਂ ਦਫ਼ਤਰ ਵਿੱਚ ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ ਸ਼ਰਮਣੀ ਕਮੇਟੀ ਦੇ ਪ੍ਰਧਾਨ ਉਹਨਾਂ ਨੇ ਕੁਝ ਦਿਨ ਪਹਿਲਾਂ ਅਪੀਲ ਕੀਤੀ ਸੀ ਸਾਰਿਆ ਗੁਰੂ ਨਾਨਕ ਨਾਮ ਦੇਵਾ ਸੰਪਰਦਾਵਾਂ ਨੂੰ ਸਿੱਖ ਸੰਸਥਾਵਾਂ ਨੂੰ ਕਿ ਅਕਾਲ ਤਖਤ ਦੇ ਜਸਇਦਰ ਸਾਹਿਬਾਨ ਦੀ ਜਿਹੜੀ ਨਿਯੁਕਤੀ ਹੈ ਉਹਦੇ ਵਾਸਤੇ ਆਪਣੇ ਆਪਣੇ ਸੁਝਾਅ ਦਿਓ। ਤੋਂ ਅਸੀਂ ਅੱਜ ਇੱਥੇ ਨਾਮ ਤਰਿਸ਼ਕ ਸੰਗਤ ਜਿਹੜੀ ਹੈ ਉਹ ਸੁਝਾਅ ਲੈ ਕੇ ਇਹ ਪੱਤਰ ਦੇਣ ਵਾਸਤੇ ਅਸੀਂ ਇੱਥੇ ਆਏ ਆ। ਸਨ ਮਕਸਦ ਕੀ ਐ ਸਰ? ਮਕਸਦ ਇਹ ਹੈ ਜੀ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੀ ਬਹੁਤ ਉੱਚਾ ਉਹਨਾਂ ਦਾ ਕਾਦੁੰਦਾ ਸਿੱਖ ਜਗਤ ਵਿੱਚ ਬਹੁਤ ਮਾਨ ਮਰਜ਼ਾਦਾ ਵਾਲੀ ਜਗ੍ਹਾ ਹੈਗੀ ਆ। ਉਹਦੀ ਮਾਨ ਮਰਜ਼ਾਦਾ ਨੂੰ ਮੁੱਖ ਰੱਖਣ ਵਾਸਤੇ, ਕਾਇਮ ਰੱਖਣ ਵਾਸਤੇ ਅੱਗੇ ਵਾਸਤੇ ਔਰ ਇਹ ਜਿਹੜੀ ਇੱਕ ਸਾਡੀ ਮੰਗ ਹੈ ਕਿ ਪਹਿਲੀ ਗੱਲ ਤੇ ਇੱਕ ਅਕਾਲ ਤਖਤ ਦਾ ਜ਼ਹੀਰਦਾਰ ਇੱਕ ਹੋਣਾ ਇਹ ਪਹਿਲਾਂ ਕਿਸੇ ਗੁਰੂ ਸਾਹਿਬਾਨ ਦੀ ਪਰੰਪਰਾ ਚਲਾਈ ਹੋਈ ਨਹੀਂ ਹੈ ਲੇਕਿਨ ਸਾਡਾ ਮਤ ਹੈ ਕਿ ਜੇ ਜੇ ਚਲਾਣਾ ਵੀ ਹੈ ਤਾਂ ਨਾਲ ਮਹਾਨ ਵਿਦਵਾਨ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਨਾਲ ਜਿਸ ਤਰ੍ਹਾਂ ਸਾਡੇ ਚ ਬੜੇ-ਬੜੇ-ਬੜੇ ਵਿਦਵਾਨ ਨੇ ਅਜੇ ਸਿੰਘ ਬੰਗਾਵਰੀ ਹੈਗੇ ਨੇ ਵਰਲਡ ਬੈਂਕ ਦੇ ਉਹ ਚੇਅਰਮੈਨ ਹੈਗੇ ਨੇ ਜਨਰਲ ਵਿਕਰਮ ਸਿੰਘ ਹੈਗੇ ਨੇ ਮੌਨਟੈਕ ਸਿੰਘ ਜੀ ਆਲੂਵਾਲੀਆ ਹਾਂ ਜੀ ਕਿ ਚੀਫ ਜਸਟਿਸ ਆਫ ਇੰਡੀਆ ਜਗਦੀਸ਼ ਸਿੰਘ ਜੀ ਖੈਰ ਇਹ ਜੇ ਮਹਾਨ ਵਿਦਵਾਨ ਚਾਹੀਦੇ ਨੇ ਜਿਹੜੇ ਇਸ ਰਾਜ ਭਾਗ ਸਾਡਾ ਪੈਰਲਲ ਗਵਰਨਮੈਂਟ ਹੈ ਇੱਕ ਕਿਸਮ ਦੀ ਰਾਜ ਭਾਗ ਹੈ ਸਿੱਖ ਜੜ ਜਗਤ ਹੈ ਰਾਜ ਭਾਗ ਹੈ ਪੂਰਾ ਉਹਨੂੰ ਸੰਭਾਲਣ ਵਾਸਤੇ ਦੂਸਰਾ ਇਹ ਕਿ ਜਿਹੜੇ ਜਥੇਦਾਰ ਸਹਿਬਾਨ ਹੋਣੇ ਚਾਹੀਦੇ ਨੇ ਇਹ ਨਾ ਇਹ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੂੰ ਗੁਰਬਾਣੀ ਸ਼ੁੱਧ ਆਉਂਦੀ ਹੈ ਜਾਂ ਉਹ ਕਥਾਵਾਚਕ ਚੰਗੇ ਨੇ ਲੇਕਿਨ ਉਹ ਦੂਸਰਾ ਗੁਣ ਰਾਜ ਭਾਗ ਨੂੰ ਸੰਭਾਲਣਾ ਔਰ ਕਥਾ ਕਰਨੀ ਕਥਾ ਕਰਨੀ ਮਾੜੀ ਗੱਲ ਨਹੀਂ ਹੈਗੀ ਲੇਕਿਨ ਕਥਾ ਕਰਨੀ ਗੁਰਬਾਣੀ ਸ਼ੁੱਧ ਪੜਨੀ ਇਹ ਅਲੱਗ ਗੁਣ ਹੈ ਲੇਕਿਨ ਪੰਥ ਨੂੰ ਸੰਭਾਲਣਾ ਕਿਵੇਂ ਹੈ ਰਾਜ ਭਾਗ ਨੂੰ ਸੰਭਾਲਣਾ ਕਿਵੇਂ ਹੈ ਇਹ ਅਲੱਗ ਯੋਗਤਾ ਹੋਣੀ ਚਾਹੀਦੀ ਸੋ ਇਸ ਕਰਕੇ ਸਾਡੀ ਜਿਹੜੀਆਂ ਮੰਗਾਂ ਹੈ ਹੈਗੀਆਂ ਨੇ ਅਸੀਂ ਆਸ ਕਰਦੇ ਹਾਂ ਕਿ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹ ਇਹਨਾਂ ਗੱਲਾਂ 'ਤੇ ਜ਼ਰੂਰ ਧਿਆਨ ਦੇਣਗੇ ਔਰ ਇਹਨਾਂ ਨੂੰ ਅਮਲੀ ਰੂਪ ਵਿੱਚ ਲੈ ਕੇ ਆਉਣ ਤੁਹਾਡੇ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਜਾਂ ਕੁਲਦੀਪ ਸਿੰਘ ਗੜਗਾਜ ਦੋਨਾਂ ਵਿੱਚੋਂ ਕਿਹੜੇ ਤੁਹਾਨੂੰ ਲੱਗਦਾ ਕਿ ਵਧੀਆ ਜਥੇਦਾਰ ਹੋ ਸਕਦੇ ਨੇ ਨਹੀਂ ਮੈਂ ਇਸ ਇਸ ਤੇ ਕੋਈ ਕਮੈਂਟ ਕਰਨਾ ਜੋ ਸਮੁੱਚੀ ਗੱਲ ਬਹਿ ਕਰਨ ਵਾਸਤੇ ਅਸੀਂ ਅੰਤਰ ਸੰਗਤ ਆਏ ਹਾਂ ਵਿੱਚ ਜਿਹੜਾ ਵੀ ਅਕਾਲ ਤਖਤ ਦੇ ਜਹਦਰ ਸਾਹਿਬਾਨ ਬਣਦੇ ਨੇ ਉਹਨਾਂ ਨੂੰ ਪੂਰੀ ਮਰਯਾਦਾ ਨਾਲ ਮਾਨ ਮਰਯਾਦਾ ਨਾਲ ਉਹਨਾਂ ਦਾ ਸਮਾਜ ਵਿੱਚ ਪੂਰਨ ਤੌਰ ਤੇ ਇੱਜ਼ਤ ਹੋਣੀ ਚਾਹੀਦੀ ਤੁਹਾਡੇ ਮੁਤਾਬਕ ਇੱਜ਼ਤ ਕੋਈ ਪੂਰੀ ਪੂਰੀ ਦੋਤੇ ਨਹੀਂ ਹੈਗੀ ਜੀ ਨਹੀਂ ਮੈਂ ਇਹ ਵੀ ਨਹੀਂ ਕਹਿੰਦਾ ਅਗਲੇ ਸਮੇਂ ਵਿੱਚ ਮੈਂ ਕਹਿੰਦਾ ਕਿ ਇੱਕ ਤੇ ਜਿਹੜਾ ਅਕਾਲ ਤਖਤ ਦੇ ਜਹਦਰ ਸਾਹਿਬਾਨ ਲਗਾਏ ਜਾਣ ਉਹ ਪੂਰੀ ਸਿਕ ਖੇ ਸੰਪਰਦਾਵਾਂ ਦੇ ਸਹਿਮਤੀ ਨਾਲ ਲਾਇਆ ਜਾ। ਅਗਰ ਕੱਲ ਨੂੰ ਉਹਨਾਂ ਨੂੰ ਲਾਣਾ ਵੀ ਪੈਂਦਾ ਹੈ। ਅਗਰ ਲਾਣੇ ਆਪਾਂ ਤਾਂ ਲਾਣ ਵਿੱਚ ਸਨਮਾਨਯੋਗ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੀ ਵਿਦਾਇਗੀ ਇੱਥੋਂ ਹੋਣੀ ਚਾਹੀਦੀ। ਸ਼ਰੋਮਨੀ ਕਮੇਟੀ ਕਹਿੰਦੀ 1925 ਐਕਟ ਦੇ ਤਹਿਤ ਇਹ ਸਾਡੇ ਜੂਰੀ ਡਿਕਸ਼ਨ ਦੇ ਵਿੱਚ ਆਉਂਦੇ ਤਾਂ ਕਿਸੇ ਨੂੰ ਲਾ ਵੀ ਸਕਦੇ ਤੇ ਰੱਖ ਵੀ ਸਕਦੇ। ਤੁਹਾਡੇ ਮੁਤਾਬਿਕ ਠੀਕ ਹੈ। ਨਹੀਂ ਸਾਡੇ ਅਸੀਂ ਤਾਂ ਆਪਣਾ ਸੁਝਾਅ ਦਿੱਤਾ ਤਾਂ ਕਿ ਉਹਨਾਂ ਨੂੰ ਕੀ ਠੀਕ ਲੱਗਦਾ ਉਹ ਤਾਂ ਉਹਨਾਂ ਦੀ ਆਪਣੀ ਮਰਜ਼ੀ ਹੈ। ਕਿ ਸਾਡਾ ਸਿਧਾਰ ਅਫਸਰ ਹੀ ਨਾਮ ਦਾ ਤੁਸੀਂ ਜਿਹੜਾ ਜੋ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ ਇਹ ਆ ਜਾਂਦਾ ਕਿ 13ਵਾਂ ਗ੍ਰੰਥ ਜਲਾਇਆ ਕੀ ਲੱਗਦਾ ਜੀ ਤੁਸੀਂ ਜਵਾਬ ਦਿਓਗੇ ਤੁਹਾਨੂੰ ਲੱਗਦਾ ਕਿ ਉਹ ਇੰਪਲੀਮੈਂਟ ਹੋ ਪਾਏਗਾ ਨਹੀਂ ਉਹ ਇੰਪਲੀਮੈਂਟ ਹੋਵੇ ਹੀ ਜਾਂ ਨਾ ਹੋਵੇ ਲੇਕਿਨ ਅਸੀਂ ਸਿੱਖ ਜਗਤ ਦਾ ਅਟੁੱਟ ਅੰਗ ਹੈਗੇ ਆ ਅਸੀਂ ਸਤਗੁਰੂ ਨਾਨਕ ਦੇਵ ਜੀ ਦੇ ਕੱਟੜ ਪੈਰੋ ਘਰ ਆ ਸਤਗੁਰੂ ਗੋਬਿੰਦ ਸਿੰਘ ਦੇ ਕੱਟੜ ਸੇਖ ਆ ਔਰ ਅੰਮ੍ਰਿਤ ਹਰੀ ਸੰਤਖਾਲ ਸੇ ਆ ਸੋ ਇਸ ਕਰਕੇ ਸਾਨੂੰ ਅਸੀਂ ਆਪਣੇ ਹਿਸਾਬ ਨਾਲ ਸਾਨੂੰ ਹੱਕ ਹੈ ਇਹ ਗੱਲ ਕਰਨ ਦਾ ਅੱਗੇ ਮੰਨੀ ਜਾਏ ਨਾ ਮੰਨੀ ਜਾ ਉਹ ਨਰਤੀ ਵਿਸ਼ਣਿਆ ਕੱਟ ਕਟ ਨਾ ਵਾਣੂ ਕਿਸ ਤਰ੍ਹਾਂ ਦੀ ਪਿਛਨੀ ਘਟਨਾਵਾਂ ਦੇਖੋ ਇਸ ਤਰ੍ਹਾਂ ਹੁੰਦਾ ਕਿ ਘਟਨਾਵਾਂ ਤੇ ਬੜਾ ਮੋਟਾ ਤਾਂ ਹੁੰਦਾ ਰਹਿੰਦਾ ਚੱਲਦਾ ਰਹਿੰਦਾ ਜਿੰਨੀ ਜਰ ਇਹ ਦੁਨੀਆ ਚੱਲੇਗੀ ਮੜਾ ਮੋਟਾ ਤਾਂ ਕੁਛ ਨਾ ਕੁਛ ਹੁੰਦਾ ਰਹੇਗਾ ਲੇਕਿਨ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਜੇ ਪਿੱਛੇ ਕੋਈ ਗਲਤ ਹੋਇਆ ਤੇ ਉੱਗੋ ਨਾ ਹੋਵੇ ਸਾਡਾ ਤੇ ਸੁਝਾਅ ਲੱਗਦਾ ਨਹੀਂ ਜਿਵੇਂ ਜਰੀਏ ਕੀਤਾ ਗਿਆ ਜਰੀਏ ਲਾਇਆ ਗਿਆ ਦੇਖੋ ਮੈਂ ਜਿਹੜੇ ਇਹ ਸੁਝਾਅ ਦਿੱਤੇ ਨੇ ਨਾ ਇਸੇ ਵਾਸਤੇ ਦਿੱਤੇ ਨੇ ਜੇ ਕੋਈ ਪਾਸਟ ਦੇ ਵਿੱਚ ਕੋਈ ਗਲਤੀ ਹੋਈ ਹੈ ਉਸ ਗਲਤੀ ਨੂੰ ਸੁਧਾਰ ਕੇ ਅਸੀਂ ਅੱਗੇ ਤੋਂ ਜਿਹੜਾ ਉਹ ਗਲਤੀ ਨਾ ਹੋਵੇ ਤੇ ਆਪਣੇ ਸਾਰੇ ਹੀ ਜਿੰਨੇ ਸਿੱਖ ਜਗਤ ਹੈਗਾ ਸਮੁੱਚਿਆਂ ਦੀ ਸਹਿਮਤੀ ਨਾਲ ਔਰ ਵਿਦਵਾਨਾਂ ਦਾ ਹੋਣਾ ਅਤੀ ਨਾ ਅਗਰ ਕੱਲੇ ਹੀ ਅਕਾਲ ਤਖਤ ਦੇ ਜਥੇਦਾਰ ਸਹਿਬਾਨ ਚਾਰ ਹੈੱਡ ਗ੍ਰੰਥੀਆਂ ਨੂੰ ਮਿਲ ਕੇ ਕੋਈ ਉਹ ਫੈਸਲਾ ਲੈਂਦੇ ਨੇ ਉਹ ਫੈਸਲਾ ਕਈ ਵਾਰੀ ਲਾਗੂ ਨਹੀਂ ਉਹ ਕਰਵਾਨ ਵਿੱਚ ਅਸਫਲਤਾ ਮਿਲਦੀ ਹੈ ਰਾਜ ਭਾਗ ਚ ਚਾਣ ਵਾਸਤੇ ਮਹਾਨ ਵਿਦਵਾਨ ਜਿਹੜਾ ਸਾਡਾ ਪਹਿਲੀ ਗੱਲ ਤੇ ਕਿਸੇ ਗੁਰੂ ਸਾਹਿਬਾਨ ਨੇ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਪਰੰਪਰਾ ਨਹੀਂ ਚਲਾਈ ਅਕਾਲ ਤਖਤ ਦਾ ਇੱਕ ਜਹਦਾ ਰੋ ਕਿਸੇ ਵੀਰ ਜੀ ਨੇ ਕਿਹਾ ਸੀ ਕਿ 1952 25 ਦਾ ਜਿਹੜਾ ਸਾਡਾ ਐਕਟ ਬਣਿਆ ਉਹਦੇ ਮੁਤਾਬਕ ਜਹਦਾ ਦਰਬਾਰ ਸੰਧੀ ਜਿਹੜੀ ਨੁਕਤੀ ਹੈ ਉਹ ਹੁੰਦੀ ਹੈ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਪੰਜ ਪ੍ਰਧਾਨੀ ਜਿਹੜਾ ਸਾਡਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜੇ ਸਾਹਿਬ ਪੰਚ ਪ੍ਰਧਾਨੀ ਦਾ ਜਿਹੜਾ ਫਲਸਫਾ ਸਾਡਾ ਉਹ ਸਾਨੂੰ ਸਹੀ ਲੱਗਦਾ ਉਹਦੇ ਚ ਮਹਾਨ ਵਿਦਵਾਨ ਚਾਹੀਦੇ ਨੇ ਸਿੱਖ ਚਕਰ ਦੇ ਜਿਹੜੇ ਪੂਰਨ ਤੌਰ ਤੇ ਸਿੱਖ ਸਮਾਜ ਨੂੰ ਸੰਤੁਸ਼ਟ ਕਰ ਸਕਣ ਔਰ ਐਸੇ ਜਿਹੜੇ ਕੋਈ ਕੋਈ ਰੋਲੇ ਰੱਪੇ ਵਾਲਾ ਕੰਮ ਨਾ ਹੋਵੇ ਸਿੱਖ ਪੰਥ ਦੇ ਹੋਰ ਵੀ ਮੁੱਦੇ ਨੇ ਜਿਹਦੇ ਵਿੱਚ ਬੀਐਸਬੀ ਦਾ ਮੁੱਦਾ ਹੈਗਾ ਔਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈਗਾ ਮੌਜੂਦਾ ਹੁਣ ਅਮਰਪਾਲ ਦੇ ਐਨਐਸਏ ਵੱਲੋਂ ਇਹਦਾ ਦਿੱਤੀ ਗਈ ਹੈ ਕਿ ਨਾਮਧਾਰੀ ਸੰਸਥਾ ਇਸ ਮੁੱਦੇ ਨੂੰ ਲੈ ਕੇ ਵੀ ਆਪਣਾ ਬਿਆਨ ਦੇਖੋ ਅਸੀਂ ਜਿਹੜੇ ਰਗੇਸਨ ਉੱਥੇ ਚੰਡੀਗੜ੍ਹ ਮੁੱਦਾ ਲੱਗਿਆ ਹੋਇਆ ਹੈ ਮੋਰਚਾ ਉਦਵਸ ਬਸ ਬਕਾਇਦਾ ਅਸੀਂ ਸ਼ਾਮਲ ਹੋਏ ਸਾ ਸਿੱਖ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਕਿ ਅਸੀਂ ਸਿੱਖ ਹੋਣ ਦੇ ਨਾਤੇ ਅਸੀਂ ਜੋ ਕਿਸੇ ਵੀ ਸਿੱਖ ਨਾਲ ਕੋਈ ਵਧੀਕੀ ਹੁੰਦੀ ਹੈ ਅਸੀਂ ਉਹਦੇ ਨਾਲ ਆ ਬਿਲਕੁਲ ਸਿੱਖ ਹੋਣ ਦੇ ਨਾਲ ਅਸੀਂ ਮੰਨिए ਭਾਵੇਂ 12 ਨੂੰ ਮੰਨिए 10 ਨੂੰ ਮੰਨिए ਸਤਿਗੁਰੂ ਕਈ ਇਹ ਵੀ ਹੈਗੇ ਨੇ ਜਿਹੜੇ ਸਤਿਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਮੰਨਦੇ ਨਿਕਲਿਆ ਲੇਕਿਨ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਜਿਹੜੇ ਹੈਗੇ ਨੇ ਸਤਿਗੁਰੂ ਨਾਨਕ ਦੇ ਸਿੱਖ ਨਹੀਂ ਹੈਗੇ ਜਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਮੰਨਦੇ ਸੋ ਇਸ ਕਰਕੇ ਸਾਡੀ ਤੇ ਸਮੁੱਚੀ ਇਹ ਉਹਨਾਂ ਨੂੰ ਪ੍ਰਧਾਨ ਜੀ ਨੂੰ ਬੇਨਤੀ ਹੈ ਸ਼ਰਮਣੀ ਕਮੇਟੀ ਨੂੰ ਬੇਨਤੀ ਹੈ ਕਿ ਅੱਗੋਂ ਜਿਹੜਾ ਵੀ ਜਿਹੇਦਾਰ ਸਭਾ ਜਿਹੜੇ ਉਹਨਾਂ ਨੇ ਬਣਾਣੇ ਨੇ ਕੋਈ ਬਣਾਣਾ ਜਾਂ ਲਾਣਾ ਪੂਰੀ ਮਾਨ ਮਰਜ਼ੀਆ ਨਾਲ ਵੇਖੋ ਸਰਕਾਰਾਂ ਦੇ ਕਰਮਚਾਰੀ ਫਸ ਜਾਂਦੇ ਨੇ ਲੇਕਿਨ ਸਰਕਾਰਾਂ ਪੂਰੀ ਜ਼ੋਰ ਲਾਉਂਦੀਆਂ ਨੇ ਕਿ ਸਾਡੀ ਸਰਕਾਰ ਦੀ ਜਿਹੜੀ ਹੈ ਨਾ ਤੋਂ ਕਿਸੇ ਗੱਲ ਥੱਲੇ ਨਾ ਹੋਵੇ ਜਾਂ ਜਸਟਿਸ ਜਿਹੜੇ ਨੇ ਉਹ ਵੀ ਕਈ ਵਾਰ ਫਸ ਜਾਂਦੇ ਨੇ ਕਿਸੇ ਮਾਮਲੇ 'ਚ ਉੱਥੇ ਵੀ ਜਿਹੜੇ ਚੀਫ ਜਸਟਿਸ ਜਿਹੜੇ ਹੁੰਦੇ ਨੇ ਉਹ ਇਹ ਸੰਦੇ ਨੇ ਕਿ ਸਾਡੀ ਸਾਖ ਨੂੰ ਕਾਇਮ ਰੱਖਿਆ ਜਾਵੇ ਸੋ ਸਾਡੀ ਬੇਨਤੀ ਹੈ ਕਿ ਸ਼ਰਮਣੀ ਕਮੇਟੀ ਸਿੱਖਾਂ ਦੀ ਸਰਮੌਰ ਕਮੇਟੀ ਔਰ ਇਸ ਤਰ੍ਹਾਂ ਦੀ ਕੋਈ ਗੱਲ ਵੀ ਨਾ ਹੋਵੇ ਕਿ ਸਾਡੇ ਸਿੱਖ ਜਗਤ ਨੂੰ ਕੋਈ ਕਿਸੇ ਪੱਖ ਤੋਂ ਮਟਾਲੇ ਇਸ ਵਿੱਚ ਸਾਡੀ ਬੇਨਤੀ ਕਿ ਪਹਿਲੀ ਵਾਰ ਅੱਜ ਬਿਲਕੁਲ ਅਸੀਂ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ ਇਹ ਪਹਿਲੀ ਵਾਰੀ ਹੋਇਆ ਹੈ ਔਰ ਅਸੀਂ ਤੇ ਜਾਂਦੇ ਬਹੁਤ ਸਮਾਂ ਪਹਿਲਾਂ ਹੋ ਜਾਂਦਾ ਲੇਕਿਨ ਹੁਣ ਵੀ ਦੇਰ ਆਇਆ درست ਆਏ ਜੇ ਅਸੀਂ ਬੇਨਤੀ ਕਰਾਂਗੇ ਉਹ ਜਿੰਨੇ ਵੀ ਸਾਡੇ ਸੁਝਾਅ ਨੇ ਉਹ ਉਹਨਾਂ ਨੂੰ ਲਾਗੂ ਕਰਨ ਦੀ ਕਿਰਪਾ ਕਰ